4000 ਸਾਲ ਪੁਰਾਣੇ ਦਰਖਤ ਦੇ ਤੁਹਾਨੂੰ ਦਰਸ਼ਨ ਕਰਵਾਉਣੇ ਆ। ਕੀਰਤਪੁਰ ਸਾਹਿਬ ਤੋਂ ਕੇਵਲ 10 ਕਿਲੋਮੀਟਰ ਦੂਰ ਪਿੰਡ ਅਟਾਰੀ ਦੇ ਵਿੱਚ ਇਹ ਗੁਰਦੁਆਰਾ ਮੌਜੂਦ ਹੈ। ਇਹ ਭਾਈ ਉਦੇ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਅਨੰਦਪੁਰ ਸਾਹਿਬ ਛੱਡਿਆ ਤਾਂ ਭਾਈ ਉਦੇ ਸਿੰਘ ਜੀ ਗੁਰੂ ਜੀ ਦੇ ਨਾਲ ਸੀ। ਇਸ ਸਥਾਨ ਤੇ ਬਹੁਤ ਯੁੱਧ ਹੋਏ। ਇਸ ਸਥਾਨ ਤੇ ਪੂਰੇ ਪੰਜਾਬ ਦੇ ਵਿੱਚ ਇੱਕੋ ਹੀ ਦਰਖਤ ਹੈ। ਇਹ ਜੋ ਤੁਸੀਂ ਦੇਖ ਰਹੇ ਹੋ, ਕਲਪ ਬ੍ਰਿਛ ਨਾਮ ਦਾ ਦਰਖਤ ਹੈ। ਇਸ ਸਥਾਨ ਤੇ ਬੀਪੀ ਦੀ, ਸ਼ੂਗਰ ਦੀ ਬਿਮਾਰੀਆਂ ਕਈ ਦੂਰ ਦੂਰ ਹੁੰਦੀਆਂ ਤੇ ਦੂਰੋਂ ਦੂਰੋਂ ਸੰਗਤਾਂ ਇੱਥੇ ਸਥਾਨ ਤੇ ਆਉਂਦੀਆਂ। ਤੇ ਇਹ ਹਰਿਆ ਭਰਿਆ ਦਰਖਤ, ਇਹ ਵੀ ਕਲਪ ਬ੍ਰਿਛ ਨਾਮ ਦਾ ਦਰਖਤ ਹੈ। ਇਹ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਸੁਸ਼ੋਭਿਤ ਹੈ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸੰਤ ਭੈਰੋ ਵਾਲੇ ਜਿਹੜੇ ਬਾਬਾ ਜੀ ਹੈ, ਉਹ ਸੇਵਾ ਕਰਵਾਉਂਦੇ ਆ ਤੇ ਉਹਨਾਂ ਦਾ ਕਮਰਾ ਵੀ ਇਸ ਥਾਂ ਤੇ ਬਣਿਆ ਹੋਇਆ ਹੈ। ਉਹਨਾਂ ਦੀ ਪੁਰਾਣੀ ਪੋਸ਼ਾਕ ਹੈ ਬਾਬਾ ਜੀ ਦੀ, ਉਹ ਵੀ ਇਸ ਸਥਾਨ ਤੇ ਮੌਜੂਦ ਹੈ। ਇਸ ਸਥਾਨ ਤੇ ਨੇੜੇ ਇੱਥੇ ਇੱਕ ਸਰੋਵਰ ਹੈ, ਜਿਹੜਾ ਪਾਣੀ ਹੈ ਕਿੱਥੋਂ ਆਉਂਦਾ ਕੁਝ ਨਹੀਂ ਪਤਾ। ਦੂਰੋਂ ਦੂਰੋਂ ਸੰਗਤਾਂ ਇੱਥੇ ਆ ਕੇ ਇਸ਼ਨਾਨ ਕਰ